ਮੈਂ ਕੋਟਮੇ ਸਿੰਘ।
ਹਾਂਜੀ, ਤੇ ਕਿੱਥੋਂ ਮਾਲ ਤੁਸੀਂ ਅੱਜ ਸਵੇਰੇ ਚੁੱਕਿਆ ਤੇ ਕਿੱਥੇ ਲੈ ਕੇ ਆਏ ਹੋ?
ਤੁਹਾਨੂੰ ਕਿਹਨੇ ਭੇਜਿਆ ਉੱਥੇ?
ਸਾਨੂੰ ਕਿਸੇ ਉੱਥੇ ਬੰਦੇ ਆਮ ਆਉਂਦੇ ਆ ਅੱਡੇ ਦੇ ਵਿੱਚ।
ਅੱਛਾ ਜੀ।
ਚਾਟੀਵਿੰਡ ਚੌਂਕ 'ਤੇ ਅੱਡੇ ਤੇ ਅਸੀਂ ਰਹਿੰਦੇ ਆ। ਅੱਡੇ ਤੋਂ ਸਾਨੂੰ ਉਹਨਾਂ ਕੀਤਾ ਕਰਕੇ ਤੇ ਉਹਨਾਂ ਨੇ ਮੇਰੇ ਨਾਲ 600 ਰੁਪਈਆ ਕੀਤਾ ਤੇ ਉਹਨਾਂ ਆਖਿਆ ਵੀ ਉੱਥੋਂ ਪਰਚੀ ਦਿੱਤੀ ਆ ਤੇ ਤੁਸੀਂ ਮਾਲ ਲਿਆਉਣਾ ਉੱਥੋਂ ਕੋਲਡ ਸਟੋਰ ਤੋਂ।
ਅੱਛਾ ਜੀ।
ਤੇ ਮੈਂ ਆ ਗਿਆ, ਮੈਨੂੰ ਇੱਥੇ ਆਇਆ ਤੇ ਫੇਰ ਹੁਣ ਫੋਨ ਕੀਤਾ ਤੇ ਹੋਰ ਆਪਾਂ ਤੇ ਪੜ੍ਹਿਆ ਇਸ ਗੱਲ ਦਾ ਆਪਾਂ ਨੂੰ ਸਮਝ ਨਹੀਂ ਵੀ ਕੀ ਇਹ ਹੇਰਾ ਫੇਰੀ ਚੱਲਣ ਡਈ ਤੇ ਕੀ
ਉਹ ਬੰਦੇ ਦਾ ਫੋਨ ਤਾਂ ਹੁਣ ਤੁਸੀਂ ਲਾਉਂਦੇ, ਚੁੱਕਦਾ ਫੋਨ?
ਨਾ, ਨਹੀਂ।
ਤੁਹਾਨੂੰ ਪੈਸੇ ਦੇਤੇ ਉਹਨੇ ਸਵੇਰੇ?
ਇਹ 100 ਰੁਪਈਆ ਦਿੱਤਾ।
ਅੱਛਾ ਜੀ।
ਹੋਰ
ਤੁਸੀਂ ਮਾਲ ਕਿੱਥੋਂ ਲੈ ਕੇ ਕਿੱਥੇ ਛੱਡਣਾ ਸੀ ਅੱਗੇ?
ਇਹ ਭਗਤਾਂ ਵਾਲੇ ਦੇ ਲਾਗੇ ਉਹਨਾਂ ਨੇ ਦੱਸਿਆ ਸੀ ਮੈਂ ਖਲੋਊਂਗਾ।
ਅੱਛਾ ਜੀ।
ਉੱਥੇ ਮੈਂ ਗੱਡੀ
ਤੁਹਾਨੂੰ ਕੋਈ ਆਪਣੀ ਫੈਕਟਰੀ ਨਹੀਂ ਦੱਸੀ ਕਿੱਥੇ ਤੁਸੀਂ ਮਾਲ ਛੱਡਣਾ?
ਨਹੀਂ, ਨਹੀਂ। ਕੋਈ ਨਹੀਂ ਦੱਸੀ।
ਕੀ ਕਹਿੰਦਾ, ਭਗਤਾਂ ਵਾਲੇ ਆ ਜਾਓ ਫੇਰ ਦੱਸਾਂਗੇ?
ਹਾਂ, ਉਹ ਉੱਥੇ ਆਂਦਾ ਮੈਂ ਖਲੋਤਾ ਹੋਊਂਗਾ।
ਅੱਛਾ।
ਕਿੱਦਾਂ ਦਾ ਬੰਦਾ ਵਾ, ਤੁਹਾਨੂੰ ਪਛਾਣ ਲਓਗੇ ਜੇ ਤੁਸੀਂ ਵੇਖੋਗੇ ਤੇ?
ਹਾਂਜੀ।
ਤਾਂ ਪਹਿਲਾਂ ਵੀ ਤੁਸੀਂ ਕਈ ਵਾਰ ਉਹਦਾ ਮਾਲ ਛੱਡਿਆ ਕਿਤੇ?
ਨਹੀਂ ਜੀ, ਮੈਂ ਤਾਂ ਉਹਨੂੰ ਵੇਖਿਆ ਨਹੀਂ।
ਅੱਜ ਪਹਿਲੀ ਵਾਰੀ ਮਿਲਿਆ ਬੰਦਾ?
ਹਾਂਜੀ।
ਇੱਥੇ ਪਹਿਲੀ ਵਾਰੀ ਆਏ ਜੇ?
ਹਾਂਜੀ।
ਮੇਰਾ ਕਵਲਜੀਤ ਸਿੰਘ ਨਾਮ ਹੈ।
ਕੀ ਹੋਇਆ ਜੀ?
ਮਾਮਲਾ ਹੈ ਜੀ ਕਿ ਅਸੀਂ ਲੋਕ ਦੁਕਾਨਾਂ ਉੱਤੇ ਬਹਿੰਦੇ ਹਾਂ, ਮਜੀਠ ਮੰਡੀ ਹੋ ਗਈ, ਕਣਕ ਮੰਡੀ ਹੋ ਗਈ, ਢਾਪ ਹੋ ਗਈ ਸਾਡੇ ਲੋਕਾਂ ਦੇ ਜਿਹੜੇ ਮਾਲ ਹੁੰਦੇ ਆ ਨਾ, ਖਾਸ ਕਰ ਗਰਮੀਆਂ ਦੇ ਵਿੱਚ, ਤੇ ਅਸੀਂ ਕੋਲਡ ਸਟੋਰਾਂ 'ਚ ਮਾਲ ਰੱਖਦੇ ਆ ਕਿ ਤਾਂ ਕਿ ਖਰਾਬ ਨਾ ਹੋਵੇ, ਤੇ ਫਿਰ ਆਪਣੀ ਲੋੜ ਮੁਤਾਬਕ 5 ਨਗ, 10 ਨਗ, 20 ਨਗ, ਜਿਹੋ ਜਿਹਾ ਕੋਈ ਵਪਾਰੀ ਉਸ ਹਿਸਾਬ ਨਾਲ ਉਹ ਮਾਲ ਸਟੋਰਾਂ 'ਚੋਂ ਮੰਗਾਉਂਦਾ।
ਜੀ। ਜੀ।
ਅੱਜ ਅਸੀਂ ਕੋਈ ਮਾਲ ਅਸੀਂ ਮੰਗਾਇਆ ਨਹੀਂ ਤੇ ਸਾਨੂੰ ਫੋਨ ਆਇਆ ਕੋਲਡ ਸਟੋਰ ਦੇ ਉੱਤੋਂ ਵੀ ਤੁਹਾਡੇ 50 ਨਗ ਕੋਈ ਬੰਦਾ ਜੁੱਟ ਲੈਣ ਆਇਆ ਵਾ।
ਜੀ।
ਤੇ ਅਸੀਂ ਕਦੀ ਉਹ ਸਾਡੀ ਉੱਥੇ ਜਿਹੜੀ ਹੈ ਦੁਕਾਨ ਜਰਾਮ ਸਿੰਘ ਸੁੰਦਰ ਸਿੰਘ ਦੀ ਦੁਕਾਨ ਹੈ, ਇੱਥੇ ਪਰਚੂਨ ਮਾਲ ਵੇਚਦੇ ਆ, ਤੇ ਅਸੀਂ ਕਦੀ ਆ ਜਿਹੜੇ ਜੁੱਟ ਵੀ ਹੁੰਦੇ 10 15 10 ਨਗ ਤੋਂ ਵੱਧ ਕਦੀ ਮੰਗਾਏ ਨਹੀਂ ਸੀ। ਤੇ ਅੱਜ ਉਹਨੂੰ ਥੋੜ੍ਹਾ ਜਿਹਾ ਜਿਹੜਾ ਕੋਲਡ ਸਟੋਰ 'ਚ ਬੰਦਾ ਬੈਠਾ ਉਹਨੂੰ ਥੋੜ੍ਹਾ ਸ਼ੱਕ ਪਿਆ ਕਿ ਵੀ ਇਹਨਾਂ ਨੇ ਇਹ ਜਿਹੜਾ ਲੈਟਰ ਪੈਡ ਵੀ ਵੇਖਿਆ ਗਿਆ ਤੇ ਉਹਦੇ ਵਿੱਚ ਵੀ ਉਹਨੂੰ ਥੋੜ੍ਹਾ ਸ਼ੱਕ ਪਿਆ ਵੀ ਇਹ ਪੂਰੀ ਤਰ੍ਹਾਂ ਨਹੀਂ ਹੈਗਾ ਸਹੀ ਤਰੀਕੇ ਨਾਲ। ਇਹ ਲੈਟਰ ਪੈਡ ਤੁਸੀਂ ਦੇਖੋ ਤੇ ਉਹ ਨਾਮ ਨੰਬਰ ਉਹਨੇ ਸਾਰਾ ਲਿਖਿਆ ਆਇਆ ਤੇ ਸ਼ੱਕ ਪਿਆ, ਉਹਨੇ ਸਾਨੂੰ ਫੋਨ ਕੀਤਾ ਬਈ ਅਸੀਂ ਉਹਨੂੰ ਕਿਹਾ ਵੀ ਅਸੀਂ ਕੋਈ ਆਪਣਾ ਬੰਦਾ ਨਹੀਂ ਭੇਜਿਆ। ਤਾਂ ਉਹ ਕਹਿੰਦਾ ਜੀ ਫੇਰ ਇੱਥੇ ਇੱਕ ਬੰਦਾ ਆਇਆ ਦਾ ਜਿਹਨੂੰ ਅਸੀਂ ਹੌਲੀ ਹੌਲੀ ਜਾਣ ਕੇ ਮਾਲ ਲਦਾ ਰਹੇ ਹਾਂ ਤਾਂ ਕਿ ਉਹਨੂੰ ਵੀ ਸ਼ੱਕ ਨਾ ਪਵੇ ਤੇ ਤੁਸੀਂ ਆਣ ਕੇ ਪਹਿਲੇ ਤਹਿਕੀਕਾਤ ਕਰੋ। ਅਸੀਂ ਇੱਥੇ ਆਏ ਹਾਂ ਤੇ ਫਿਰ ਅਸੀਂ ਇਹ ਬੰਦੇ ਨੂੰ ਮਿਲੇ ਹਾਂ ਵੀ ਤੁਹਾਨੂੰ ਭੇਜਿਆ ਕਿਹਨੇ ਆ, ਤੇ ਇਹਦੇ ਨਾਲ ਗੱਲ ਕਰੋ। ਟੈਲੀਫੋਨ ਨੰਬਰ ਵੀ ਉਹਦਾ ਇਹਨੇ ਇਹਦੇ ਟੈਲੀਫੋਨ ਤੇ ਉਹਦਾ ਟੈਲੀਫੋਨ ਨੰਬਰ ਵੀ ਆਇਆ ਆ, ਜਿਹੜੀਆਂ ਕਿ ਉਹਨੇ ਦੋ ਤਿੰਨ ਵਾਰੀਆਂ ਗੱਲਾਂ ਵੀ ਕੀਤੀਆਂ ਟੈਲੀਫੋਨ ਤੇ।
ਹੂੰ ਹੂੰ ਹੂੰ
ਤੇ ਬਾਕੀ ਹੁਣ ਇਹ ਦੱਸੇਗਾ ਬਈ ਕਿੱਥੋਂ ਉਹਨੂੰ ਇਹਨੇ ਕੀਤਾ ਵਾ ਜਾਂ ਕੀ ਕੀਤਾ। ਬਾਕੀ ਇਹ ਜਿਹੜੀ ਗੱਲ ਜਿਹੜੀ ਹੈ ਨਾ, ਇਹ ਬਹੁਤ ਛੋਟੀ ਗੱਲ ਨਹੀਂ ਹੈਗੀ, ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਅਸੀਂ ਵਪਾਰੀ ਲੋਕ ਅਤਵਾਰ ਦੇ ਉੱਤੇ ਮਾਲ ਸਟੋਰਾਂ 'ਚ ਰੱਖੇ ਹੁੰਦੇ ਆ।
ਹੂੰ ਹੂੰ ਹੂੰ
ਆਪ ਤਾਂ ਅਸੀਂ ਲੋਕ ਆਉਂਦੇ ਨਹੀਂ ਆ ਮਾਲ ਚੁੱਕਣ, ਤੇ ਬੰਦਿਆਂ ਨੂੰ ਭੇਜ ਦਿੱਤਾ ਹੁੰਦਾ ਰਸੀਦ ਨੰਬਰ ਲਿਖ ਕੇ।
ਹੂੰ
ਤੇ ਇਹੋ ਜਿਹੇ ਕਾਂਡ, ਇਹ ਕਾਂਡ ਨਾਲ ਮੇਰੇ ਹਿਸਾਬ ਨਾਲ ਤਾਂ ਹੋਰ ਵੀ ਨਿਕਲਣੇ ਚਾਹੀਦੇ ਆ, ਕਿਉਂਕਿ ਜੇ ਬੰਦੇ ਨੇ ਪਹਿਲੀ ਵਾਰੀ ਤਾਂ ਕੰਮ ਕੀਤਾ ਨਹੀਂ ਹੋਏਗਾ, ਔਰ ਇਹ ਬੜਾ ਜ਼ਰੂਰੀ ਹੈ।
ਹੂੰ
ਇਹ ਤੁਹਾਡੇ ਨਾਲ ਹੀ ਕਿਉਂ ਵੀ ਪਹਿਲਾਂ ਤੁਹਾਡੀ ਕੋਠੀ ਤੇ ਕਬਜ਼ਾ ਕੀਤਾ ਵੀ ਮੁੜ ਕੇ ਕੁੰਵਰ ਵਿਜੇ ਪ੍ਰਤਾਪ ਹੋਣਾ ਨੇ ਪ੍ਰੈਸ ਕਾਨਫਰੰਸ ਕੀਤੀ ਕਰਨ ਦੀ ਕਰਨ ਕਬਜ਼ਾ, ਨਕਲੀ ਕਾਗਜ਼ ਬਣਾ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ।
ਕਰਨ ਦੀ ਕੋਸ਼ਿਸ਼ ਨਹੀਂ, ਕਬਜ਼ਾ ਕੀਤਾ ਨਹੀਂ, ਕਬਜ਼ੇ ਦੀ ਕੋਸ਼ਿਸ਼ ਕੀਤੀ ਨਕਲੀ ਕਾਗਜ਼ ਬਣਾ ਕੇ ਨਾ।
ਹੁਣ ਤੁਹਾਡੀ ਦੁਕਾਨ ਮਜੀਠ ਮੰਡੀ ਆ ਤੇ ਆ ਹੁਣ ਤੁਹਾਡੇ ਨਾਲ ਜਿਹੜਾ ਧੋਖਾ ਕਰਨ ਦੇ ਆ, ਕੀ ਕਹਿਣਾ ਚਾਹੁੰਦੇ ਹੋ
ਦੇਖੋ, ਗੱਲ ਕੀ ਆ ਕਿ ਕੁਦਰਤ ਵੱਲੋਂ ਚੀਜ਼ਾਂ ਬਣੀਆਂ ਹੋਈਆਂ, ਉਹ ਕੁਦਰਤ ਵੀ ਮੈਨੂੰ ਉਹਦੀ ਰੱਬ ਦੀ ਕੋਈ ਮਰਜ਼ੀ ਆ, ਉਹ ਮੇਰੀ ਉਹ ਡਿਊਟੀ ਲਾ ਦਿੰਦੀ ਆ ਬਈ ਇਹੋ ਜਿਹੇ ਜਿਹੜੇ ਕਾਂਡ, ਵੱਡੇ ਕਾਂਡ ਆ, ਉਹਨਾਂ ਨੂੰ ਫੜਨ ਤੇ, ਕਿ ਉਹਨਾਂ ਨੂੰ ਪਤਾ, ਸ਼ਾਇਦ ਕੁਦਰਤ ਨੂੰ ਪਤਾ ਕਿ ਵੀ ਮੈਂ ਆਪਣੇ ਵਾਸਤੇ ਤਾਂ ਲੜਾਂਗਾ ਵੀ, ਤੇ ਕੋਸ਼ਿਸ਼ ਮੇਰੀ ਹੁੰਦੀ ਆ ਕਿ ਲੋਕਾਂ ਨਾਲ ਆਉਣ ਵਾਲੇ ਵਕਤ 'ਚ ਇਹੋ ਜਿਹਾ ਧਰੋਹ ਨਾ ਹੋਵੇ, ਜਿਸ ਤਰ੍ਹਾਂ ਮੇਰੀ ਕੋਠੀ ਦੇ ਜਾਲੀ ਐਫੀਡੇਵਿਟ ਸਾਈਨ ਕਰਾਏ ਗਏ ADC ਕੋਲੋਂ, ਜਾਲੀ ਸਾਰੇ ਔਰ ਕਾਗਜ਼ ਇੰਪਰੂਵਮੈਂਟ ਟਰਸਟ ਤੋਂ ਵੀ ਬਣਾਏ ਗਏ, ਜਿਹੜੇ ਕਿ ਹਾਈ ਕੋਰਟ ਤੱਕ ਵੀ ਹੌਲੀ ਹੌਲੀ ਸਾਬਤ ਹੋਈ ਜਾ ਰਹੇ ਆ।
ਹੂੰ। ਕੌਣ ਨੇ ਬੰਦੇ ਜਿਹੜਾ ਕੰਮ ਕਰਦੇ ਪਏ ਨੇ?
ਔਰ ਇਹ ਬੰਦੇ ਦੇਖੋ ਜੀ ਸਮਾਜ ਵਿਰੋਧੀ ਤੱਤਵ ਹੈ, ਪਰ ਕੰਮ ਇਹਨਾਂ ਸਭ ਨੂੰ ਫੜਨ ਦਾ ਹੈਗਾ ਪੁਲਿਸ ਦਾ।
ਹੂੰ ਹੂੰ
ਤੇ ਪੁਲਿਸ ਦੇ ਹੀ ਅੱਗੇ ਵੀ ਜਿਹੜੇ ਬੰਦੇ ਸਾਡੇ ਉਹ ਕੋਠੀ 'ਚ ਇਨਵੋਲਵ ਸੀ, ਉਹ ਸਾਲ ਸਾਲ ਹੋ ਗਿਆ ਉਹਨਾਂ ਨੂੰ ਭਗੌੜੇ ਹੋਇਆ ਘੋਸ਼ਿਤ, ਉਹ ਵੀ ਇੱਕ ਬੰਦਾ ਫੜਿਆ ਗਿਆ, ਬਾਕੀ ਅਜੇ ਹੋਰ ਬੜੇ ਫੜਨ ਵਾਲੇ ਬਾਕੀ ਆ।
ਹੂੰ
ਇਹ ਵੀ ਹੁਣ ਅੱਜ ਹੀ ਬੰਦਾ ਜਿਹੜਾ ਫੜਿਆ ਬਹੁਤ ਘਿਨੌਣਾ ਅਪਰਾਧ ਹੈ, ਪਤਾ ਨਹੀਂ ਕਿਹੜੇ ਵਪਾਰੀਆਂ ਦਾ ਕਿੰਨਾ ਕੁ ਨੁਕਸਾਨ ਹੋ ਚੁੱਕਾ ਨਾਲ ਹੋ ਚੁੱਕਾ ਹੋਏਗਾ।
ਹੂੰ
ਤੁਸੀਂ? ਹਾਲੇ ਤੱਕ ਪੁਲਿਸ ਨੂੰ ਇਨਫੋਰਮ ਕੀਤਾ ਜੇ?
ਔਰ ਪੁਲਿਸ ਨੂੰ ਹੁਣ ਅਸੀਂ ਇਨਫੋਰਮ ਕਰਨ ਲੱਗੇ ਆ, ਤੇ ਅਸੀਂ ਹੁਣ ਪੁਲਿਸ ਨੂੰ ਇਨਫੋਰਮ ਕਰਕੇ ਤੇ ਪੁਲਿਸ ਕੋਲੋਂ ਵੀ ਪੂਰਾ ਇਹਦੀ ਮਦਦ ਚਾਹਾਂਗੇ ਕਿ ਬਈ ਇਹ ਜਿਹੜਾ ਕੰਮ ਹੈਗਾ, ਵਪਾਰੀ ਤੁਹਾਡੇ ਵਾਸਤੇ ਦੇਖੋ ਦਿਨ ਰਾਤ ਕਮਾਉਂਦਾ, ਤੁਹਾਨੂੰ ਤੁਹਾਡੇ ਲੋਕਾਂ ਵਾਸਤੇ ਪੈਸੇ ਦੇਣ ਵਾਸਤੇ, ਸਰਕਾਰ ਨੂੰ ਟੈਕਸ ਦੇਣ ਵਾਸਤੇ।
ਹਾਂਜੀ,
ਔਰ ਇਹਦੇ ਤੇ ਮੈਂ ਸਮਝਦਾ ਕਿ ਉਹਦਾ ਟੈਲੀਫੋਨ ਨੰਬਰ ਪੂਰਾ ਆ ਗਿਆ, ਉਹ ਟੈਲੀਫੋਨ ਨੰਬਰ ਦੇ ਵਿੱਚ ਸਾਰਾ ਕੁਝ ਨਿਕਲ ਆਉਣਾ। ਜੇ ਹੁਣ ਪੁਲਿਸ ਚਾਹਵੇਗੀ, ਉਹਦਾ ਫੋਨ ਹੁਣ ਬੰਦ ਆ ਰਿਹਾ।
ਹੁਣ ਉਹਨੂੰ ਫੋਨ ਲਾਓ, ਚੁੱਕਦਾ ਵਾ ਫੋਨ?
ਇਹ ਬਾਕੀ ਆ ਤੁਸੀਂ ਇਹ ਬਾਬਾ ਜੀ ਕੋਲੋਂ ਪੁੱਛੋ ਬਈ ਇਹ ਕਿੱਥੋਂ ਇਹਨੇ ਗੱਡੀ ਕੀਤੀ, ਕੀ ਕੀਤਾ, ਇਹ
ਠੀਕ ਹੈ, ਠੀਕ।
ਠੀਕ ਹੈ।
ਤੁਸੀਂ ਇਹ ਦੱਸੇਗਾ ਤੁਹਾਨੂੰ। ਆਪਣੀ ਕੋਸ਼ਿਸ਼ ਪੂਰੀ ਕਰਾਂਗੇ, ਪੁਲਿਸ ਤੋਂ ਸਹਾਇਤਾ ਵੀ ਪੂਰੀ ਮੰਗਾਂਗੇ, ਔਰ ਸਾਨੂੰ ਆਸ ਵੀ ਹੈਗੀ ਆ ਕਿ ਪੁਲਿਸ ਵੀ ਸਾਡੀ ਇਹਦੀ ਮਦਦ ਕਰਕੇ ਇਹਨੂੰ ਲੇਟ ਨਹੀਂ, ਇਹਨੂੰ ਇੱਕ ਅੱਧੇ ਦਿਨ ਦੇ ਵਿੱਚ ਹੀ ਘੰਟਿਆਂ ਦਾ ਕੰਮ ਮਿੰਟਾਂ 'ਚ ਕਰਕੇ, ਕਿਉਂਕਿ ਇਹ ਹੋਰ ਵੀ ਬੜੇ ਸਕੈਂਡਲ ਲੋਕਾਂ ਦੇ ਨਿਕਲਣਗੇ।
ਹੂੰ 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 ਹੂੰ।
ਜਿੰਨਾ ਇਹ ਹੁਣ ਕਹਿੰਦੇ ਆ ਵੀ ਮੈਂ ਸਾਲ 2 ਸਾਲ ਪਹਿਲੇ ਕੋਈ ਮਾਲ ਚੁੱਕਦਾ ਰਿਹਾ ਵਾਂ, ਇਹ ਹੁਣ ਪੂਰੀ ਤਰ੍ਹਾਂ ਗੱਲ ਹੈ ਵੀ ਨਹੀਂ ਦੱਸਦੇ ਪਏ। ਇਹ ਇਹਨਾਂ ਨੇ ਮੈਨੂੰ ਕਿਹਾ ਵੀ ਸਾਲ 2 ਸਾਲ ਪਹਿਲੇ ਹੀ ਹੋਰ ਕਿਸੇ ਦਾ ਤਰ੍ਹਾਂ ਮਾਲ ਹੈ ਸਟੋਰ ਚੋਂ ਚੁੱਕਿਆ। ਹੁਣ ਕਿੰਨਾ ਇਹਨਾਂ ਨੇ ਚੁੱਕਿਆ ਜਾਂ ਕੀ ਕੀਤਾ, ਇਹ ਤਾਂ ਕੰਮ ਦੇਖੋ ਸਾਰਾ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਹੈਗਾ। ਟੈਲੀਫੋਨ ਨੰਬਰ ਉਹਦਾ ਪੂਰਾ ਆ ਗਿਆ ਦਾ ਤੇ ਪੁਲਿਸ ਚਾਹਵੇ ਤੇ ਇਹਨੂੰ ਵਿਦਇਨ 10 ਮਿੰਟ ਇਹ ਬੰਦੇ ਫੜੇ ਜਾ ਸਕਦੇ ਆ।
ਠੀਕ ਹੈ।
ਜੇ ਆਪਾਂ ਉਹਨਾਂ ਲੇਟ ਕਰਾਂਗੇ, ਉਹ ਭੱਜ ਭੁੱਜ ਜਾਣਗੇ। ਜੇ ਉਹਨਾਂ ਕੋਲ ਮਾਲ ਅੰਦਰ ਉਹਨਾਂ ਦੇ ਗੋਦਾਮਾਂ 'ਚ ਪਿਆ ਆ, ਉਹ ਵੀ ਵੇਚ ਵੱਟ ਲੈਣਗੇ। ਤੇ ਅਸੀਂ ਹੁਣ ਪੁਲਿਸ ਨੂੰ ਫੋਨ ਕਰਤਾ, ਕਰਨ ਲੱਗੇ ਆ ਤੇ ਆ ਜਾਵੇ ਜਲਦੀ। ਇਹਨਾਂ ਨਾਲ ਤੁਸੀਂ ਗੱਲ ਕਰ।